ਅੱਜ ਦੇ ਮਸ਼ੀਨੀ ਯੁੱਗ 'ਚ ਜਿੱਥੇ ਪੁਰਾਤਨ ਚੀਜ਼ਾਂ ਦੀ ਥਾਂ ਮਸ਼ੀਨਾਂ ਨੇ ਲੈ ਲਈ ਹੈ, ਉੱਥੇ ਹੀ ਅੱਜ ਵੀ ਕੁਝ ਲੋਕ ਅਜਿਹੇ ਹਨ ਜਿਨ੍ਹਾਂ ਵੱਲੋਂ ਲੁਪਤ ਹੁੰਦੀਆਂ ਇਹਨਾਂ ਵਿਰਾਸਤਾਂ ਨੂੰ ਬਚਾਉਣ ਦੇ ਲਈ ਪ੍ਰਯਾਸ ਕੀਤੇ ਜਾ ਰਹੇ ਹਨ ਅਤੇ ਅਜਿਹਾ ਹੀ ਕੁਝ ਪਠਾਨਕੋਟ ਵਿਖੇ ਵੀ ਵੇਖਣ ਨੂੰ ਮਿਲਿਆ, ਜਿੱਥੇ 1895 'ਚ ਬਣੇ ਇੱਕ ਕਣਕ ਪੀਸਣ ਵਾਲੇ ਘਰਾਟ ਨੂੰ ਬਚਾਉਣ ਦੇ ਲਈ ਲੋਕਾਂ ਵੱਲੋਂ ਪ੍ਰਯਾਸ ਕੀਤੇ ਜਾ ਰਹੇ ਹਨ। ਦੱਸਦੇ ਚੱਲੀਏ ਕਿ ਇਸ ਘਰਾਟ ਵਿਖੇ ਪਾਣੀ ਦੀ ਮਦਦ ਦੇ ਨਾਲ ਕਣਕ ਨੂੰ ਪੀਸ ਕੇ ਆਟਾ ਤਿਆਰ ਕੀਤਾ ਜਾਂਦਾ ਹੈ ਅਤੇ ਇਸ ਆਟੇ ਨੂੰ ਖਾਣ ਦੇ ਆਪਣੇ ਹੀ ਬਹੁਤ ਸਾਰੇ ਫਾਇਦੇ ਹਨ। ਇਸ ਸੰਬੰਧੀ ਜਦ ਇੱਥੇ ਕੰਮ ਕਰ ਰਹੇ ਲੋਕਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਘਰਾਟ ਰਾਹੀਂ ਪੀਸੇ ਗਈ ਕਣਕ ਦੇ ਨਾਲ ਜੋ ਆਟਾ ਤਿਆਰ ਹੁੰਦਾ ਹੈ, ਉਹ ਠੰਡਾ ਹੁੰਦਾ ਹੈ ਅਤੇ ਉਸ ਨਾਲ ਸ਼ੂਗਰ, ਬਵਾਸੀਰ ਸਣੇ ਹੋਰਨਾਂ ਬਿਮਾਰੀਆਂ ਤੋਂ ਨਿਜਾਤ ਮਿਲਦੀ ਹੈ। ਉਹਨਾਂ ਕਿਹਾ ਕਿ ਸਾਡੇ ਇੱਥੇ ਜੋ ਘਰਾਟ ਇਸ ਵੇਲੇ ਚੱਲ ਰਿਹਾ ਹੈ, ਇਸ ਦੀਆਂ ਕੁੱਲ ਛੇ ਚੱਕੀਆਂ ਹਨ, ਪਰ ਉਹਨਾਂ ਵਿੱਚੋਂ ਪੰਜ ਚੱਕੀਆਂ ਬੰਦ ਹੋਈਆਂ ਹਨ। ਉਹਨਾਂ ਪੰਜਾਬ ਸਰਕਾਰ ਅੱਗੇ ਮੰਗ ਕਰਦੇ ਹੋਏ ਕਿਹਾ ਕਿ ਇਹਨਾਂ ਚੱਕੀਆਂ ਨੂੰ ਠੀਕ ਕਰਵਾਇਆ ਜਾ ਸਕੇ ਤਾਂ ਜੋ ਸਾਡਾ ਆਉਣ ਵਾਲਾ ਭਵਿੱਖ ਆਪਣੇ ਇਤਿਹਾਸ ਦੇ ਨਾਲ ਜੁੜ ਸਕੇ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਮਤਲਬ ਕਿ ਭਾਜੀ, ਅਸੀਂ 12-13 ਸਾਲ ਤੋਂ ਕੰਮ ਕਰਦੇ ਹੈਗੇ ਆ ਇੱਥੇ ਚੱਕੀ ਤੇ, ਠੀਕ ਹੈ। ਉਸ ਤੋਂ ਬਾਅਦ ਆ ਕਿ ਇਹ ਜਿਹੜਾ ਆਟਾ ਹੈ ਨਾ, ਕਈ ਬਿਮਾਰੀਆਂ ਕੱਟਦਾ ਹੈਗਾ ਆ। ਸ਼ੂਗਰ ਫ੍ਰੀ, ਮਤਲਬ ਸਕਿਨ ਨਹੀਂ ਖਰਾਬ ਹੋਣ ਦਿੰਦਾ, ਲੀਵਰ ਨਹੀਂ ਖਰਾਬ ਹੋਣ ਦਿੰਦਾ, ਪੱਥਰੀ ਨਹੀਂ ਪੈਂਦੀ ਇਹਦੇ ਨਾਲ ਹੈਗੀ। ਅਸੀਂ ਤੇ ਕਹਿੰਦੇ ਕਿ ਅਸੀਂ ਤੇ ਚਲੋ ਇੱਥੋਂ ਤੱਕ ਹੀ ਆ ਜਿੱਥੋਂ ਤੱਕ ਅਸੀਂ ਹੈਗੇ ਆ, ਅੱਗੇ ਵੀ ਆਉਣ ਵਾਲੀ ਪੀੜ੍ਹੀ ਵੀ ਯਾਨੀ ਕਿ ਇਹਨਾਂ ਨੂੰ ਦੇਖ ਸਕੇ। ਅੰਗਰੇਜ਼ਾਂ ਦੇ ਬਾਅਦ ਦਾ ਬਣਿਆ ਹੈਗਾ ਇਹ। ਅਸੀਂ ਤੇ ਸਰਕਾਰ ਅੱਗੇ ਇਹੀ ਮੰਗ ਕਰਦੇ ਹਾਂ ਕਿ ਇਹ ਠੀਕ ਹੋ ਜੇ ਦੁਬਾਰਾ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੋਹਣ ਲਾਲ ਆ ਜੀ।
ਇਹ ਕਦੋਂ ਦਾ ਘਰਾਟ ਬਣੇ ਦਾ ਹੈ?
ਇਹ ਸਨ 1895 ਦਾ ਬਣਿਆ ਜੀ।
ਕੀ ਘਰਾਟ ਦੇ ਆਟੇ ਦਾ ਤੇ ਦੂਸਰੀ ਚੱਕੀ ਦੇ ਆਟੇ ਦਾ ਕੀ ਫਰਕ ਹੈਗਾ?
ਘਰਾਟ ਦਾ ਆਟਾ ਜੀ ਠੰਡਾ ਹੁੰਦਾ, ਇਹਦੇ ਵਿੱਚ ਸ਼ੂਗਰ ਫ੍ਰੀ ਆਟਾ ਹੀ ਬਣਦਾ। ਫਿਰ ਬਵਾਸੀਰ ਦਾ ਉਹਦਾ ਵੀ ਥੋੜਾ ਇਲਾਜ ਹੁੰਦਾ, ਹੋਰ ਖਾਣ ਵਿੱਚ ਵੀ ਠੀਕ ਰਹਿੰਦਾ ਜੀ। ਤੇ ਇਹ ਹੁਣ ਚੱਕੀਆਂ ਸਾਰੀਆਂ ਖਰਾਬ ਹੋ ਗਈਆਂ, ਇੱਕ ਚੱਕੀ ਚੱਲਦੀ ਹੈ, ਉਹ ਬੰਦੇ ਦੀ ਦਿਹਾੜੀ ਨਹੀਂ ਨਿਕਲਦੀ। ਉਹ ਮਾਲਕ ਕੀ ਕਮਾਏ ਤੇ ਅਸੀਂ ਕੀ ਕਮਾਈਏ?
ਕੀ ਮੰਗ ਕੀ ਕਰਦੇ ਹੋ?
ਮੰਗ ਇਹ ਹੈ ਵੀ ਦੁਬਾਰਾ ਚੱਕੀਆਂ ਨੂੰ ਤਿਆਰ ਕੀਤਾ ਜਾਏ। ਇਹਦੀ ਨਾਲਾਂ ਟੁੱਟੀ ਦੀਆਂ, ਪਾਣੀ ਦਾ ਪ੍ਰੈਸ਼ਰ ਨਹੀਂ ਹੈ। ਇਹਨੂੰ ਦੇਖੋ ਸਰਕਾਰ ਅੱਗੇ।
ਇਹੀ ਮੰਗ ਆ ਸਾਡੀ।